ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਘਰ ਦੇ ਵਿੱਚ ਨਾ paneer ਕਿਸ ਤਰ੍ਹਾਂ ਬਣਾਵਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਨੂੰ ਨਾ ਬਾਜ਼ਾਰ ਚੋਂ ਕੋਈ ਵੀ ਚੀਜ਼ ਲਿਆਉਣ ਦੀ ਲੋੜ ਨਹੀਂ ਹੈਗੀ, ਆਪਣੇ ਘਰ ਦੇ ਵਿੱਚ ਇਹ ਚੀਜ਼ ਹੈਗੀ ਹੈ, ਉਹਦੇ ਨਾਲ ਹੀ ਆਪਾਂ ਤੁਹਾਨੂੰ paneer ਬਣਾ ਕੇ ਦਵਾਂਗੇ ਤੇ ਦੱਸਾਂਗੇ ਵੀ ਕਿੰਨਾ ਵਧੀਆ ਬਣਦਾ ਹੈ ਤੇ ਵਾਈਟ ਵਾਈਟ paneer ਹੋਊਗਾ ਤੇ ਉਹਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂਗੀ ਨਾ, ਬਹੁਤ ਜ਼ਿਆਦਾ। ਤੇ ਆਪਾਂ ਨੇ ਜੀ 3 ਕਿਲੋ ਲੈ ਲਿਆ ਦੁੱਧ, ਇਹ ਹੈਗਾ ਫੁੱਲ ਫੈਟ ਦਾ ਨਾ ਮੱਝ ਦਾ ਹੈਗਾ ਦੁੱਧ। ਤੇ ਆਪਾਂ ਨੇ ਨਾ ਪਹਿਲਾਂ ਹੀ ਗੈਸ ਤੇ ਰੱਖ ਦਿੱਤਾ ਤਾ। ਚਲੋ ਜੀ, ਹੁਣ ਆਪਾਂ ਨਾ ਗੈਸ ਬਾਲ ਕੇ ਨਾ ਇਹਨੂੰ ਨਾ ਚੰਗੀ ਤਰ੍ਹਾਂ ਨਾ ਆਪਾਂ ਇਹਨੂੰ ਗਰਮ ਕਰ ਲਵਾਂਗੇ। ਇਹ ਤਾਜ਼ਾ ਹੀ ਦੁੱਧ ਹੈ ਤੇ ਇਹਨੂੰ ਆਪਾਂ ਨੇ ਕਿਆ ਕਰਨਾ, ਹੌਲੀ ਹੌਲੀ ਨਾ ਹੇਠਾਂ ਨਾ ਲੱਗੇ, ਇਹਨੂੰ ਆਪਾਂ ਨੇ ਨਾ ਇਸ ਤਰ੍ਹਾਂ ਨਾ ਕੜਛੀ ਫੇਰੀ ਜਾਣੀ ਆ। ਕੜਛੀ ਫੇਰਨ ਦੇ ਨਾਲ ਨਾ ਫਿਰ ਦੁੱਧ ਹੇਠਾਂ ਨਹੀਂ ਲੱਗਦਾ ਹੈਗਾ, ਫਿਰ ਬਹੁਤ ਵਧੀਆ paneer ਬਣੂਗਾ। ਚਲੋ ਜੀ, ਇੰਨੇ ਇਹ ਗਰਮ ਹੋ ਜਾਵੇ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਜਿਹੜਾ ਆਪਾਂ ਨੇ paneer ਬਣਾਉਣਾ ਨਾ, ਇਹ ਨਾ ਪੂਰਾ ਆਪਾਂ ਨੇ ਨਾ ਦੁੱਧ ਨੂੰ ਪਹਿਲਾਂ ਉਬਾਲੀ ਦੇ ਲੈਣੀ ਆ। ਉਬਾਲੀ ਦੇਣ ਤੋਂ ਬਾਅਦ ਫਿਰ ਆਪਾਂ ਦੱਸਾਂਗੇ ਵੀ ਇਹਦੇ ਵਿੱਚ ਆਪਾਂ ਨੇ ਕਿਹੜੀ ਚੀਜ਼ ਪਾਉਣੀ ਆ ਤੇ ਉਹਦੇ ਨਾਲ ਇੰਨੀ ਜਲਦੀ paneer ਬਣ ਕੇ ਹੋ ਜਾਊਗਾ ਤਿਆਰ। ਤੇ ਤੁਸੀਂ ਦੇਖਦੇ ਰਹੋ ਮੇਰੀ ਪੂਰੀ ਵੀਡੀਓ। ਦੇਖੋ ਜੀ, ਹੁਣ ਆਪਣਾ ਨਾ ਦੁੱਧ ਗਰਮ ਹੋ ਗਿਆ ਚੰਗੀ ਤਰ੍ਹਾਂ ਤੇ ਆਪਾਂ ਨੇ ਕੀ ਲੈਣਾ, ਇਹ ਆਪਣੇ ਕੋਲ ਹੈਗੀ ਹੈ ਲੱਸੀ ਤੇ ਵਿੱਚ ਕਰਿਆ ਹੋਇਆ ਆਪਾਂ ਨੇ ਦਹੀਂ ਮਿਕਸ, ਤੇ ਹੁਣ ਆਪਾਂ ਨੇ ਇਹ ਵਿੱਚ ਪਾ ਦੇਣਾ ਹੈ। ਦੇਖੋ, ਵਿੱਚ ਮੈਂ ਥੋੜਾ ਜਿਹਾ ਇੱਕ ਚਮਚਾ ਦਹੀਂ ਦਾ ਪਾਇਆ ਤਾ ਤੇ ਇਹਦੇ ਨਾਲ ਨਾ ਇੰਨੀ ਸੌਖੇ ਤਰੀਕੇ ਨਾਲ paneer ਬਣੂਗਾ, ਕੋਈ ਆਪਾਂ ਨੂੰ ਕੋਈ ਹੋਰ ਚੀਜ਼ ਵਿੱਚ ਪਾਉਣ ਦੀ ਨਾ ਕੋਈ ਲੋੜ ਨਹੀਂ ਹੈਗੀ। ਦੇਖਿਓ, ਮਿੰਟ ਸਕਿੰਟ ਦੇ ਵਿੱਚ ਨਾ ਆਪਣਾ paneer ਬਣ ਕੇ ਹੋ ਜਾਣਾ ਤਿਆਰ। ਦੇਖੋ ਜੀ, ਜਿਹੜੀ ਲੱਸੀ ਹੁੰਦੀ ਹੈ ਉਹ ਵੀ ਖੱਟੀ ਹੁੰਦੀ ਹੈ, ਜਿਹੜਾ ਆਪਾਂ ਨੇ ਦਹੀਂ ਲਿੱਤਾ ਨਾ ਉਹ ਵੀ ਖੱਟਾ ਹੁੰਦਾ ਹੈ। ਇਹ ਖੱਟੇ ਦੇ ਨਾਲ ਨਾ ਦੁੱਧ ਨੇ 1 ਮਿੰਟ ਸਕਿੰਟ ਦੇ ਵਿੱਚ ਨਾ paneer ਫਟ ਜਾਣਾ, ਨਾ ਦੁੱਧ ਨੇ ਫਟ ਜਾਣਾ। ਆਪਾਂ ਨੇ ਨਾ ਇਸ ਤਰ੍ਹਾਂ ਇਹਨੂੰ ਨਾ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਆਪਾਂ ਨੇ ਨਾ ਇਸ ਤਰ੍ਹਾਂ ਗੈਸ ਆਪਾਂ ਨੇ ਫੁੱਲ ਚਲਾਉਣਾ ਹੈ ਤੇ ਆਪਾਂ ਨੇ ਨਾ ਹੁਣ ਇਸ ਤਰ੍ਹਾਂ ਨਾ ਕੜਛੀ ਨਾ ਫੇਰੀ ਜਾਣੀ ਹੈ ਦੁੱਧ ਦੇ ਵਿੱਚ। ਦੇਖੋ, ਖੱਟਾ ਪਾਉਣ ਦੇ ਨਾਲ ਨਾ ਦੁੱਧ ਫਟਣਾ ਆਪਣਾ ਸ਼ੁਰੂ ਹੋ ਗਿਆ ਹੈ ਤੇ ਬਹੁਤ ਵਧੀਆ ਨਾ ਫੁੱਟੀਆਂ ਵਾਲਾ paneer ਬਣੂਗਾ। ਦੇਖੋ, ਇਹ ਲੱਸੀ ਨਾਲ ਤਾਂ ਇੰਨਾ ਵਧੀਆ paneer ਬਣਦਾ ਨਾ, ਬਹੁਤ ਜ਼ਿਆਦਾ ਵਧੀਆ ਬਣਦਾ paneer. ਦੇਖੋ ਦੇਖੋ, ਆਪਣਾ ਜਿਹੜਾ ਦੁੱਧ ਹੈ ਨਾ ਇਹ ਫਟਣਾ ਸ਼ੁਰੂ ਹੋ ਗਿਆ ਹੈ। ਇਹ ਮੇਰੇ ਕੋਲ ਨਾ ਬਹੁਤ ਜ਼ਿਆਦਾ ਨਾ ਪਾਏ ਨਹੀਂ ਹੈਗੇ ਵੀ ਪਤਲੀ ਲੱਸੀ ਪਾਉਣੀ ਹੈ, ਗਾੜ੍ਹੀ ਲੱਸੀ ਪਾਉਣੀ ਹੈ। ਗਾੜ੍ਹਾ ਹੀ ਆਪਾਂ ਨੇ ਇਹਦੇ ਵਿੱਚ ਪਾਉਣਾ ਹੈ ਦਹੀਂ। ਦਹੀਂ ਦੇ ਮੈਂ 2 ਚਮਚੇ ਪਾਏ ਆ, ਤੁਸੀਂ 3 ਚਮਚੇ ਵੀ ਪਾ ਸਕਦੇ ਆ। ਦੇਖੋ, paneer ਆਪਣਾ ਇੱਕ ਨੰਬਰ ਬਣੂਗਾ, ਜਿਵੇਂ ਨਾ ਹਲਵਾਈ ਸਟਾਈਲ ਆਪਾਂ paneer ਲੈ ਕੇ ਆਉਣਾ ਨਾ ਬਾਜ਼ਾਰਾਂ ਵਿੱਚੋਂ, ਉਸ ਤਰ੍ਹਾਂ paneer ਆਪਣਾ ਬਣ ਕੇ ਹੋ ਜਾਣਾ ਤਿਆਰ। ਦੇਖੋ, ਬਾਹਲਾ ਟਾਈਮ ਵੀ ਨਹੀਂ ਲੱਗਿਆ ਹੈਗਾ। ਬਸ ਤੁਸੀਂ ਇਹਨੂੰ ਇੱਕ ਗੱਲ ਦਾ ਧਿਆਨ ਰੱਖਣਾ, ਇਹਨੂੰ ਬਿਲਕੁਲ ਨਾ ਹੇਠਾਂ ਨਹੀਂ ਲੱਗਣ ਦੇਣਾ ਹੈਗਾ। ਐ ਨਹੀਂ ਹੈਗਾ ਵੀ ਤੁਸੀਂ ਠੰਡੇ ਦੁੱਧ ਵਿੱਚ ਤੁਸੀਂ ਪਾ ਦੂੰਗੇ। ਤੁਸੀਂ ਘਰ ਦੇ ਵਿੱਚ ਜੇ ਤੁਹਾਡੇ ਕੋਲ ਲੱਸੀ ਨਹੀਂ ਹੈਗੀ ਨਾ, ਤੁਸੀਂ ਨਾ ਇੱਕ ਨਿੰਬੂ ਕੱਟ ਕੇ ਵੀ ਨਾ ਉਹਦਾ ਨਾ ਰਸਾ ਨਿਚੋੜ ਕੇ ਪਾ ਸਕਦੇ ਆ, ਬੀਜ ਕੱਢ ਕੇ। ਉਹਦੇ ਨਾਲ ਵੀ ਨਿੰਬੂ ਪਾਉਣ ਦੇ ਨਾਲ ਇੰਨਾ ਵਧੀਆ paneer ਬਣੂਗਾ ਨਾ, ਬਹੁਤ ਜ਼ਿਆਦਾ paneer ਬਣੂਗਾ।
ਜਿਹੜਾ ਪਾਣੀ ਦਾ ਨਾ ਉਹ ਅਲੱਗ ਹੋ ਗਿਆ ਏ ਤੇ paneer ਦੇਖੋ ਅਲੱਗ ਹੋ ਗਿਆ ਏ। ਤੇ ਇਹਨੂੰ 1-2 ਮਿੰਟ ਦਾ ਨਾ ਆਪਾਂ ਇਸ ਤਰ੍ਹਾਂ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਨਾ ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਵੀ ਫੇਰ ਕੀ ਕਰਨਾ ਹੈ। ਦੇਖੋ ਜੀ, ਹੁਣ ਆਪਣਾ ਨਾ paneer ਬਣ ਕੇ ਹੋ ਗਿਆ ਤਿਆਰ ਤੇ ਆਪਾਂ ਹੁਣ ਨਾ ਇੱਕ ਛਾਲਣੀ ਦੇ ਵਿੱਚ ਇਹਨੂੰ ਨਾ ਚੰਗੀ ਤਰ੍ਹਾਂ ਐਨ ਪੁਣ ਲੈਂਦੇ ਆ। ਹੁਣ ਆਪਾਂ ਨੇ ਗੈਸ ਕਰ ਦਿੱਤਾ ਬੰਦ। ਦੇਖੋ, ਆਪਾਂ ਨੇ ਇੱਕ ਛਾਲਣੀ ਲੈ ਲੈਣੀ ਆ। ਛਾਲਣੀ ਲੈ ਕੇ ਨਾ ਕੋਈ ਤੁਹਾਡੇ ਕੋਲ ਮਲਮਲ ਦਾ ਕੱਪੜਾ ਹੋਊਗਾ, ਤੁਸੀਂ ਇਸ ਤਰ੍ਹਾਂ ਮਲਮਲ ਦੇ ਕੱਪੜੇ ਨੂੰ ਨਾ ਇੱਕ ਟੋਕਰੀ ਲੈ ਲੈਣੀ ਆ। ਟੋਕਰੀ ਦੇ ਵਿੱਚ ਨਾ ਇਸ ਤਰ੍ਹਾਂ ਨਾ ਵਿਛਾ ਕੇ ਨਾ ਤੁਸੀਂ ਜਿਹੜਾ ਇਹਦਾ ਖੱਟਾ ਪਾਣੀ ਆ ਨਾ ਇਸ ਤਰ੍ਹਾਂ ਪਾ ਕੇ ਨਾ ਤੁਸੀਂ ਸਾਰਾ ਹੀ ਇਹਦਾ ਖੱਟਾ ਪਾਣੀ ਕੱਢ ਦੇਣਾ ਹੈ ਤੇ ਉੱਪਰੋਂ ਪਾ ਦੇਣਾ ਤੁਸੀਂ ਥੋੜਾ ਜਿਹਾ ਠੰਡਾ ਪਾਣੀ। ਜਿਹੜੀ ਆਪਾਂ ਲੱਸੀ ਪਾਈ ਸੀ ਨਾ, ਇਹਦਾ ਖੱਟਾ ਪਾਣੀ ਵੀ ਕੱਢਣਾ ਬਹੁਤ ਜ਼ਰੂਰੀ ਹੈ। ਦੇਖੋ ਤੁਸੀਂ, ਇਸ ਤਰ੍ਹਾਂ ਖੱਟਾ ਪਾਣੀ ਕੱਢ ਦਿੱਤਾ ਆਪਾਂ ਨੇ। ਖੱਟਾ ਪਾਣੀ ਕੱਢਣ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ ਹੈ, ਇਹਨੂੰ ਨਾ ਇਸ ਤਰ੍ਹਾਂ ਨਾ ਘੁੱਟ ਕੇ ਨਾ ਇਸ ਤਰ੍ਹਾਂ ਨਾ ਪੂਰਾ ਐਨ ਨਿਚੋੜ ਦੇਣਾ ਪਾਣੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਪਾਣੀ ਐਨ ਪੂਰਾ ਨਿਚੋੜ ਦਿੱਤਾ ਹੈ। ਪਾਣੀ ਨਿਚੋੜਨ ਤੋਂ ਬਾਅਦ ਫਿਰ ਨਾ ਇਹਨੂੰ ਨਾ ਤੁਸੀਂ ਉੱਪਰ ਤੇ ਨਾ ਐਨ ਨਾ ਇਸ ਤਰ੍ਹਾਂ ਗੱਠ ਦੇ ਦੇਣੀ ਆ। ਗੱਠ ਦੇ ਕੇ ਨਾ ਫਿਰ ਇਹਦੇ ਉੱਪਰ ਆਪਾਂ ਨਾ ਵਜਨ ਦਵਾਂਗੇ। ਵਜਨ ਦੇਣ ਦੇ ਨਾਲ ਨਾ ਇਹਨੇ paneer ਨੇ ਨਾ ਬਹੁਤ ਵਧੀਆ ਨਾ ਜੰਮ ਜਾਣਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜਾ ਆਪਣੇ ਕੋਲ ਇਹ paneer ਨਹੀਂ ਹੈਗਾ, ਆਪਾਂ ਨਾ ਇਹਨੂੰ ਨਾ ਇਸ ਤਰ੍ਹਾਂ ਨਾ ਕੁੱਟ ਕੇ ਪਾਣੀ ਨਿਚੋੜ ਕੇ ਨਾ ਇਸ ਤਰ੍ਹਾਂ ਆਪਾਂ ਨੇ ਰੱਖ ਦੇਣਾ ਹੈ। ਇਹਦੇ ਨਾਲ ਗਲੀਆਂ ਵਾਲੀ ਛਾਲਣੀ ਲੈਣ ਦਾ ਤਾਂ ਫਾਇਦਾ ਹੈ, ਇਹਦੇ ਨਾਲ ਜਿਹੜਾ ਪਾਣੀ ਹੋਊਗਾ ਨਾ ਉਹ ਆਪਣੇ ਆਪ ਹੀ ਨਿਕਲੀ ਜਾਣਾ। ਤੇ ਆਪਾਂ ਨੇ ਇੱਕ ਲੈ ਲੈਣਾ ਡੱਬਾ ਇਹਦੇ ਵਜਨ ਵਾਸਤੇ, ਤੇ ਆਪਾਂ ਨੇ ਨਾ ਇੱਕ ਪਾਣੀ ਦਾ ਡੱਬਾ ਭਰ ਕੇ ਨਾ ਉੱਪਰ ਰੱਖ ਦੇਣਾ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਨੇ ਇੱਕ ਡੱਬਾ ਪਾਣੀ ਦਾ ਭਰ ਲਿਆ। ਇਹ ਪਾਣੀ ਦਾ ਡੱਬਾ ਭਰ ਕੇ ਨਾ ਇਹਦੇ ਉੱਪਰ ਆਪਾਂ ਰੱਖ ਦਵਾਂਗੇ ਵਜਨ ਨਾਲ। ਜਿੰਨਾ ਵੱਧ ਵਜਨ ਆਪਾਂ ਦਵਾਂਗੇ ਨਾ, paneer ਆਪਣਾ ਉਨਾ ਹੀ ਵਧੀਆ ਬਣ ਕੇ ਹੋਊਗਾ ਤਿਆਰ। ਤੇ ਹੁਣ ਆਪਾਂ ਨੇ ਉੱਪਰ ਰੱਖ ਦਿੱਤੀ ਹੈ ਪਲੇਟ। ਚਲੋ ਜੀ, ਆਪਾਂ ਜਦ ਇਹ ਨਾ ਪੂਰਾ ਐਨ ਚੰਗੀ ਤਰ੍ਹਾਂ ਜੰਮ ਗਿਆ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਹੁਣ ਆਪਣਾ ਨਾ paneer ਐਨ ਵਧੀਆ ਜੰਮ ਗਿਆ ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਦੇਖੋ, ਬਹੁਤ ਵਧੀਆ ਜੰਮਿਆ।
ਦੇਖੋ ਕਿੰਨਾ ਵਧੀਆ ਜੰਮਿਆ, ਪੂਰਾ ਨਰਮ ਨਰਮ। ਦੇਖੋ ਜੀ, ਆਪਣਾ paneer ਨਾ ਬਹੁਤ ਵਧੀਆ ਨਾ ਜੰਮ ਕੇ ਹੋ ਗਿਆ ਤਿਆਰ, ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਿਲਕੁਲ ਵੀ ਟੁੱਟਿਆ ਨਹੀਂ ਹੋਇਆ। ਦੇਖੋ ਐਨ ਵਧੀਆ ਨਾ ਚਾਰੇ ਪਾਸੇ ਤੇ ਬਹੁਤ ਵਧੀਆ ਹੈ ਤੇ ਇਹਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂਗੀ ਨਾ, ਬਹੁਤ ਜ਼ਿਆਦਾ। ਚਲੋ ਜੀ, ਇਹ ਨਾ ਤੁਸੀਂ ਨਾ ਬਹੁਤ ਸੌਖੇ ਤਰੀਕੇ ਨਾਲ ਘਰ ਦੇ ਵਿੱਚ paneer ਬਣਾ ਸਕਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਆ, ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾ ਸਵੇਰੇ ਨਾ ਦੁੱਧ ਦਾ paneer ਬਣਾਇਆ ਤਾਂ ਨਾ ਉਹ ਐ ਚੰਗੀ ਤਰ੍ਹਾਂ ਜੰਮਣ ਤੋਂ ਬਾਅਦ ਨਾ ਹੁਣ ਆਪਾਂ ਨੇ ਨਾ ਇਹਦੇ ਪੀਸ ਕੱਟ ਲਏ ਨੇ। ਦੇਖੋ ਕਿੰਨਾ ਵਧੀਆ ਪੀਸ ਨੇ, ਬਿਲਕੁਲ ਵੀ ਟੁੱਟੇ ਨਹੀਂ ਹੈਗੇ, ਐਨ ਸਖਤ ਕੈੜੇ ਨੇ। ਤੇ ਹੁਣ ਆਪਾਂ ਬਣਾਉਣ ਲੱਗੇ ਆ ਮਟਰ paneer ਦੀ ਸਬਜ਼ੀ। ਇੱਧਰ ਆਪਾਂ ਨੇ ਤੇਲ ਗਰਮ ਕਰ ਦਿੱਤਾ ਹੈ ਤੇ ਆਪਾਂ ਨੇ ਨਾਲ ਇਹਨਾਂ ਪੇਸਟ ਵੀ ਬਣਾ ਲਿਆ ਹੈ। ਤੇ ਇੱਧਰ ਆਪਾਂ ਨੇ ਟਮਾਟਰ ਵੀ, 3 ਟਮਾਟਰ ਵੀ ਰੈਡੀ ਕਰ ਲਏ ਨੇ। ਤੇ ਹੁਣ ਲਾਉਣ ਲੱਗੇ ਆਪਾਂ ਤੜਕਾ। ਦੇਖੋ ਜੀ, ਅੱਜ ਇੰਨੀ ਜ਼ਿਆਦਾ ਠੰਡ ਹੈ ਨਾ ਬਾਹਰ, ਬਹੁਤ ਜ਼ਿਆਦਾ ਠੰਡ ਹੈ ਤੇ ਠੰਡੀ ਹਵਾ ਇੰਨੀ ਚੱਲਦੀ ਹੈ ਨਾ, ਬਹੁਤ ਜ਼ਿਆਦਾ ਚੱਲਦੀ ਆ। ਤੇ ਹੁਣ ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪੇਸਟ। ਦੇਖੋ ਜੀ, ਆਪਾਂ ਨੇ ਨਾ ਇਹ paneer ਨਾ ਸਵੇਰੇ ਹੀ ਬਣਾ ਕੇ ਰੱਖ ਲਿਆ ਤਾ ਵੀ ਸ਼ਾਮ ਨੂੰ ਸਬਜ਼ੀ ਬਣਾਉਣੀ ਹੈ। ਮੈਂ ਇੱਕ ਦਿਨ ਨਾ ਪਹਿਲਾਂ ਹੀ ਰੈਡੀ ਕਰਕੇ ਰੱਖ ਦਿੰਦੀ ਹਾਂ paneer, ਫੇਰ ਕੰਮ ਸੌਖਾ ਹੋ ਜਾਂਦਾ ਹੈ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਇੱਕ ਚਮਚਾ ਪਾ ਦੇਵਾਂਗੇ ਜੀਰੇ ਦਾ। ਤੇ ਹੁਣ ਆਪਾਂ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਚਲੋ ਜੀ, ਆਪਣਾ ਮਸਾਲਾ ਨਾ ਹੁਣ ਐ ਚੰਗੀ ਤਰ੍ਹਾਂ ਨਾ ਗੋਲਡ ਬਰਾਊਨ ਹੋ ਗਿਆ ਹੈ ਤੇ ਇਹਦੇ ਵਿੱਚ ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਦੇਵਾਂਗੇ। ਸੁੱਕੇ ਮਸਾਲੇ ਐਡ ਕਰਨ ਤੋਂ ਬਾਅਦ ਆਪਾਂ ਨਾ ਇਹਨੂੰ ਨਾ ਐ ਚੰਗੀ ਤਰ੍ਹਾਂ ਭੁੰਨ ਕੇ ਨਾ ਫੇਰ ਸਬਜ਼ੀ ਬਣਾਵਾਂਗੇ ਤੇ ਫਿਰ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਚਲੋ ਜੀ, ਹੁਣ ਆਪਾਂ ਨਾ ਪਾ ਦੇਵਾਂਗੇ ਵਿੱਚ ਟਮਾਟਰ। ਅੱਜ ਟਮਾਟਰਾਂ ਦਾ ਕਲਰ ਦੇਖੋ ਕਿਹੋ ਜਿਹਾ, ਕਈ ਵਾਰ ਨਾ ਕੱਚੇ ਕੱਚੇ ਜਿਹੇ ਟਮਾਟਰ ਆ ਜਾਂਦੇ ਆ। ਤੇ ਇਹਨੂੰ ਪਾਉਣ ਦੇ ਬਾਅਦ ਨਾ ਆਪਾਂ ਫਿਰ ਥੋੜਾ ਜਿਹਾ ਇਹਨੂੰ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਨਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਦੇਗੀ ਮਿਰਚ ਨਾ ਪਾਵੇ ਨਾ ਐ ਹੋਈ ਜਾਂਦਾ ਵੀ ਹਾਏ ਅੱਜ ਆਪਾਂ ਨੇ ਸਬਜ਼ੀ ਦੇ ਵਿੱਚ ਕਿਹੜੀ ਚੀਜ਼ ਨਹੀਂ ਪਾਈ ਹੈਗੀ, ਤੇ ਰੰਗ ਜਿਹਾ ਹੀ ਨਹੀਂ ਆਉਂਦਾ ਹੈਗਾ। ਹੁਣ ਆਪਣਾ ਨਾ ਮਸਾਲਾ ਚੰਗੀ ਤਰ੍ਹਾਂ ਭੁੰਨ ਹੋ ਗਿਆ ਤਾਂ ਆਪਾਂ ਇੱਕ ਚਮਚਾ ਪਾ ਦੇਵਾਂਗੇ ਦੇਗੀ ਮਿਰਚ ਦਾ। ਦੇਖੋ ਜੀ, ਇਹ ਕੌੜੀ ਤਾਂ ਹੁੰਦੀ ਨਹੀਂ ਹੈਗੀ, ਇਹਦੇ ਨਾਲ ਨਾ ਫਿਰ ਨਾ ਮਟਰ paneer ਦਾ ਕੋਈ ਵੀ ਸਬਜ਼ੀ ਹੋਵੇ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਥੋੜਾ ਜਿਹਾ ਪਾ ਦੇਵਾਂਗੇ ਇਹਦੇ ਵਿੱਚ ਪਾਣੀ, ਤਾਂ ਕਿ ਆਪਣਾ ਮਸਾਲਾ ਨਾ ਐ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਦੇਖੋ ਜੀ, ਆਪਣੇ ਮਸਾਲੇ ਦਾ ਨਾ ਬਹੁਤ ਵਧੀਆ ਕਲਰ ਆਇਆ ਹੈ ਤੇ ਇਹਦੀ ਨਾ ਗ੍ਰੇਵੀ ਵੀ ਆਪਾਂ ਨਾ ਥੋੜੀ ਜਿਹੀ ਨਾ ਗਾੜੀ ਰੱਖਾਂਗੇ। ਆਪਾਂ ਨੇ ਇਹਦੇ ਵਿੱਚ ਮਟਰ ਪਾਉਣੇ ਆ ਬਹੁਤ ਘੱਟ ਤੋਂ ਘੱਟ, ਤੇ ਆਪਣੇ ਕੋਲ paneer ਹੈਗਾ ਇਹ ਅੱਜ ਵੱਧ ਹੈ। ਅੱਜ ਮੈਂ 3 ਲੀਟਰ ਦੁੱਧ ਦਾ ਨਾ paneer ਬਣਾਇਆ ਏ।
ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ, ਸੌਰੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮਟਰ। ਮਟਰ ਆਪਾਂ ਨੇ ਨਾ ਇੱਕ ਕੌਲੀ ਪਾਈ ਬਸ ਮਟਰਾਂ ਦੀ। ਇਹਨੂੰ ਹੁਣ ਆਪਾਂ ਨਾ ਚੰਗੀ ਤਰ੍ਹਾਂ ਨਾ ਪੱਕਣ ਵਾਸਤੇ ਰੱਖਾਂਗੇ, ਉੱਪਰੋਂ ਢੱਕ ਦੇਵਾਂਗੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਗਰਮ ਪਾਣੀ। ਬਸ ਜਿੰਨੇ ਕੁ ਆਪਾਂ ਨੇ ਨਾ, ਤੇ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਢੱਕ ਕੇ ਬਣਾਵਾਂਗੇ। ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਨਾ paneer ਐਡ ਕਰ ਦਿੰਨੇ ਆ। ਦੇਖੋ ਜੀ, ਆਪਾਂ ਨੂੰ ਨਾ paneer ਐਂਡ ਤੇ ਹੀ ਪਾਉਣਾ ਚਾਹੀਦਾ ਹੈ। ਤੇ ਇਹਨੂੰ ਹੁਣ ਆਪਾਂ ਨਾ 1-2 ਮਿੰਟ ਦਾ ਸੇਕ ਲਵਾਵਾਂਗੇ, ਫਿਰ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਤੇ ਸਬਜ਼ੀ ਬਹੁਤ ਜ਼ਿਆਦਾ ਨਾ ਆਪਾਂ ਨੇ ਗਾੜ੍ਹੀ ਨਹੀਂ ਰੱਖਣੀ ਹੈਗੀ, ਬਸ ਤਰੀ ਜਿਹੀ ਵਾਲੀ ਉਹ ਬਣਾਵਾਂਗੇ। ਚਲੋ ਜੀ, ਹੁਣ ਇਹਦੇ ਵਿੱਚ ਮੈਂ ਪਾ ਦੇਵਾਂ ਧਨੀਆ ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਠੰਡ ਬਹੁਤ ਜ਼ਿਆਦਾ ਹੋਈ ਵੀ ਹੈ ਤੇ ਆਪਣਾ ਬਚਾਅ ਰੱਖੋ ਤੇ ਆਪਣੇ ਬੱਚਿਆਂ ਦਾ ਬਚਾਅ ਰੱਖੋ, ਬਾਰ-ਬਾਰ ਚਾਹ ਪੀਂਦੇ ਰਹੋ। ਧੰਨਵਾਦ।